ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਇਸ ਵਕਤ ਅਸੀਂ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਬੁੱਟਰ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਦਾ ਵੱਡੀ ਗਿਣਤੀ ਦੇ ਵਿੱਚ ਇਕੱਠ ਹੈ ਤੇ ਅ, ਇੱਥੇ ਕਾਂਗਰਸੀ ਆਗੂ ਪਰਮਿੰਦਰ ਡਿੰਪਲ ਜੀ ਪਹੁੰਚੇ ਹੋਏ ਆ। ਉਹਨਾਂ ਦੇ ਨਾਲ ਅ, ਹਲਕਾ ਨਿਹਾਲ ਸਿੰਘ ਵਾਲਾ ਤੋਂ ਜਿਹੜਾ ਬਲਾਕ ਪ੍ਰਧਾਨ ਅ, ਜਰਨੈਲ ਸਿੰਘ ਜੀ ਰਾਮਾ ਔਰ ਤਮਾਮ ਜਿਹੜੀ ਲੀਡਰਸ਼ਿਪ ਪਹੁੰਚੀ ਹੈ। ਇਸ ਵਕਤ ਨਿਯੁਕਤੀ ਪੱਤਰ ਹੈ ਜਿਹੜਾ ਸਾਹਮਣੇ ਅ, ਧਰਮਪਾਲ ਸਿੰਘ ਨੂੰ ਨਿਯੁਕਤੀ ਪੱਤਰ ਸੌਂਪਿਆ ਗਿਆ ਹੈ। ਡਿੰਪਲ ਜੀ ਨਾਲ ਗੱਲ ਕਰਦੇ ਹਾਂ। ਡਿੰਪਲ ਜੀ, ਅ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ। ਕੱਲ ਸੰਵਿਧਾਨ ਬਚਾਓ ਰੈਲੀ ਹੋਈ ਹੈ ਮੋਗਾ ਦੇ ਵਿੱਚ ਤੇ ਤੁਹਾਡਾ ਜਿਹੜਾ ਕਾਫਲੇ ਨੇ ਕਾਫੀ ਚਰਚਾ ਕਰਵਾਈ ਹੈ। ਅ, ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਭ ਤੋਂ ਪਹਿਲਾਂ ਪ੍ਰਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਹਰ ਮੁਹਿੰਮ ਨੂੰ ਲੋਕਾਂ 'ਚ ਲੈ ਕੇ ਜਾਂਦੇ ਹੋ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਇਹ ਕੋਈ ਜਿਹੜਾ ਧਰਮਪਾਲ ਹੈ ਜਾਣ ਪਛਾਣ ਦਾ ਮੁਹਤਾਜ ਨਹੀਂ, ਸਾਡਾ ਕਾਂਗਰਸ ਦਾ ਬੱਬਰ ਸ਼ੇਰ ਲੀਡਰ ਹੈ। ਔਰ ਪਿੱਛੇ ਜੇ ਅਸੀਂ ਇੱਕ ਦਿਨ ਰਾਜਾ ਵੜਿੰਗ ਜੀ ਆਏ ਸੀ ਸਕਾਈ ਰੇਕ ਚ, ਉਧਰ ਵੀ ਮਿਲਾਇਆ ਮੈਂ। ਮੈਨੂੰ ਪ੍ਰਧਾਨ ਜੀ ਕਹਿੰਦੇ ਵੀ ਇਹਨੂੰ ਜ਼ਰੂਰ ਕਿਤੇ ਨਾ ਕਿਤੇ ਐਡਜਸਟ ਕਰੋ। ਸੋ ਇਹਨੂੰ ਅਸੀਂ ਹੁਣ ਅੱਜ ਐਸਸੀ ਸੈੱਲ ਦਾ ਬਲਾਕ ਪ੍ਰਧਾਨ ਅਜੀਤਵਾਲ ਬਣਾ ਕੇ ਜਾ ਰਹੇ ਹਾਂ ਔਰ ਬੜੀਆਂ ਆਸਾਂ ਤੇ ਉਮੀਦਾਂ ਨਾਲ ਬਣਾ ਕੇ ਜਾ ਰਹੇ ਹਾਂ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਰਾਜੂ ਸਹੋਤਾ ਜੀ ਦੀ ਰਹਿਨਮਾਈ ਹੇਠ, ਸਾਡੇ ਬਲਾਕ ਦੇ ਪ੍ਰਧਾਨ ਅਹ, ਜਰਨੈਲ ਬੱਬਰ ਸ਼ੇਰ ਲੀਡਰ ਜੀ ਬ- ਨਿਹਾਲ ਸਿੰਘ ਵਾਲਾ, ਇਹਨਾਂ ਦੀ ਰਹਿਨਮਾਈ ਹੇਠ, ਇੰਦਰਜੀਤ ਲੋਪੋ, ਗੁਰਭੇਜ ਭੇਜਾ, ਸਾਰਿਆਂ ਦੀ ਰਹਿਨਮਾਈ ਹੇਠ ਇਹ ਸਾਡੇ ਭਰਾ ਨੂੰ ਤਕੜਾ ਵੀ ਅਸੀਂ ਕਰਨਾ ਤੇ ਆਉਣ ਵਾਲੇ ਟਾਈਮ 'ਚ ਇਹਨੂੰ ਅਸੀਂ ਹੋਮਗਾਰਡ 'ਚ ਨਹੀਂ ਲੈ ਕੇ ਆਉਣਾ, ਇਹਨੂੰ ਐਸਐਸਪੀ ਬਣਾਉਣਾ।
ਤੇ ਜੇਕਰ ਗੱਲ ਕੀਤੀ ਜਾਵੇ ਸੰਵਿਧਾਨ ਬਚਾਓ ਰੈਲੀ ਦੀ, ਅਹ ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਤੁਸੀਂ ਕੀ ਕਹਿਣਾ ਚਾਹੋਗੇ? ਤਾਂ ਕੱਲ ਤੁਹਾਡੇ ਸਮਰਥਕਾਂ ਦਾ ਜਿਹੜਾ ਜੋਸ਼ ਸੀਗਾ, ਵਾਕਈ ਅਹ, ਕਾਬਲੇ ਤਾਰੀਫ ਸੀਗਾ। ਕੁਝ ਕਹਿਣਾ ਚਾਹੋਗੇ ਉਹਨਾਂ ਲਈ ਕੁਝ ਦੋ ਸ਼ਬਦ?
ਦੇਖੋ, ਮੈਂ ਤਾਂ ਹਲਕਾ ਨਿਹਾਲ ਸਿੰਘ ਵਾਲੇ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਹੱਥ ਜੋੜ ਕੇ ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਉਹਨਾਂ ਦਾ ਧੰਨਵਾਦ ਕਰਦਾ। ਪੰਜ ਮਿੰਟ ਬੀਬੀ, ਪੰਜ ਮਿੰਟ, ਪੰਜ ਮਿੰਟ। ਹੱਥ ਜੋੜ ਕੇ ਚਰਨਾਂ ਨੂੰ ਹੱਥ ਲਾ ਕੇ ਉਹਨਾਂ ਦਾ ਧੰਨਵਾਦ ਕਰਦਾ। ਇੱਕ ਬੰਦੇ ਨੂੰ ਫੋਨ ਕੀਤਾ, ਵੀਹ ਬੰਦੇ ਆਏ, ਗਿਆਰਾਂ ਬਾਰਾਂ ਬੱਸਾਂ ਦਾ ਕਾਫਲਾ ਲੈ ਕੇ ਆਏ, ਗੱਡੀਆਂ ਦਾ ਤਾਂ ਕੋਈ ਥਾਂ ਨਹੀਂ। ਮੈਂ ਤਾਂ ਦੇਣ ਨਹੀਂ ਦੇ ਸਕਦਾ ਹਲਕਾ ਨਿਹਾਲ ਸਿੰਘ।
ਕੱਲ ਦੀ ਜਿਹੜੀ ਸੰਵਿਧਾਨ ਬਚਾਓ ਰੈਲੀ ਹੈ, ਅਹ, ਇਸ ਨੂੰ ਸਫਲ ਮੰਨਦੇ ਹੋ?
ਬਿਲਕੁਲ ਪੂਰਾ ਸਫਲ ਮੰਨਦੇ ਆ, ਕਿਉਂਕਿ ਜਦੋਂ ਆਪ ਮੁਹਾਰੇ ਲੋਕ ਹੋਣ, ਜਦੋਂ ਲੋਕਾਂ 'ਚ ਜੋਸ਼ ਹੋਵੇ, ਤੁਸੀਂ ਵੇਖਿਆ ਹੋਣਾ ਕਿਵੇਂ ਲੋਕ ਭੱਜ ਭੱਜ ਬੱਸਾਂ ਤੇ ਚੜ੍ਹਦੇ ਸੀ। ਇਹ ਜੋਸ਼ ਸੀ ਕੱਲ ਲੋਕਾਂ 'ਚ, ਬੜਾ ਆਪ ਮੁਹਾਰੇ ਲੋਕ ਇੱਥੇ ਪਹੁੰਚੇ।
ਜੀ, ਸੋ ਅ, ਮੈਂ ਚਾਹੂੰਗਾ ਕਿ ਇੱਕ ਝਲਕ ਹੈ ਜਿਹੜੀ ਪਹਿਲਾਂ ਅ, ਨਿਯੁਕਤੀ ਪੱਤਰ ਤੇ ਵੀ ਝਲਕ ਅ, ਮਰਾਈ ਜਾਵੇ ਔਰ ਧਰਮਪਾਲ ਸਿੰਘ ਜੀ ਦੇ ਨਾਲ ਵੀ ਆਪਾਂ ਅ, ਦੋ ਬੋਲ ਸਾਂਝੇ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ ਧਰਮਪਾਲ ਜੀ, ਅੱਜ ਤੁਹਾਨੂੰ ਨਿਯੁਕਤੀ ਪੱਤਰ ਸੌਂਪਣ ਆਏ ਹੈ ਡਿੰਪਲ ਜੀ, ਕੀ ਕਹੋਗੇ?
ਮੈਂ ਧੰਨਵਾਦ ਕਰਦਾ ਬਾਈ ਪਰਮਿੰਦਰ ਸਿੰਘ ਡਿੰਪਲ ਜੀ ਦਾ ਤੇ ਸਾਰੀ ਹੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ, ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਇਦਾਂ ਹੀ ਕੰਮ ਕਰਦਾ ਰਹੂੰ ਪਾਰਟੀ ਦਾ।
ਕੀ ਉਮੀਦ ਹੈ ਤੁਹਾਨੂੰ ਕਿ ਦੋ ਹਜ਼ਾਰ ਸਤਾਈ ਚ ਜਿਹੜਾ ਲੋਕਾਂ ਦਾ ਫਤਵਾ ਕਾਂਗਰਸ ਪਾਰਟੀ ਦੇ ਹੱਕ ਚ ਹੋਊ?
ਬਿਲਕੁਲ ਹੈ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ।
ਅ, ਸੋ ਇੱਕ ਝਲਕ ਸਾਹਮਣੇ ਅ, ਜਰਨੈਲ ਰਾਮਾ ਜੀ ਵੀ ਮੌਜੂਦ ਹੈ। ਸਰਪੰਚ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ।
ਕੱਲ ਵੀ ਤੁਸੀਂ ਬਹੁਤ ਮਿਹਨਤ ਕਰਦੇ ਨਜ਼ਰ ਆਏ ਹੋ, ਬਹੁਤ ਤੁਹਾਡਾ।
ਸਾਡਾ ਫਰਜ਼ ਹੈ ਜੀ ਮਿਹਨਤ ਕਰਨਾ, ਸਾਡਾ ਵੱਡਾ ਭਰਾ ਹੈਗਾ।
ਜੀ।
ਸਾਨੂੰ ਆਇਆ ਮਿਹਨਤੀ ਕੋਈ ਐਮਐਲਏ ਸਾਨੂੰ ਸਰਕਾਰ ਦੇਊਗੀ ਤਾਂ ਅਹ, ਵਿਕਾਸ ਹੋਊ ਹਲਕੇ ਦੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਸੋ ਇਹ ਤਸਵੀਰਾਂ ਤੁਸੀਂ ਅ, ਬੁੱਟਰ ਕਲਾਂ ਤੋਂ ਦੇਖ ਰਹੇ ਹੋ। ਸਾਡੇ ਨਾਲ ਕਾਂਗਰਸੀ ਆਗੂ ਰਾਜੂ ਜੀ ਮੌਜੂਦ ਨੇ। ਰਾਜੂ ਜੀ, ਅੱਜ ਨਿਯੁਕਤੀ ਪੱਤਰ ਸੌਂਪਿਆ ਗਿਆ ਧਰਮਪਾਲ ਸਿੰਘ ਨੂੰ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ ਬੁੱਟਰ ਕਲਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਕਹਿਣਾ ਚਾਹੁੰਦਾ ਹਾਂ, ਅੱਜ ਨਿਹਾਲ ਸਿੰਘ ਵਾਲਾ ਹਲਕਾ ਦੇ ਵਿੱਚ ਪਿੰਡ ਬੁੱਟਰ ਕਲਾਂ ਵਿਖੇ ਬਾਈ ਪਾਲਾ ਜੀ ਨੂੰ ਅਸੀਂ ਪਿਆਰ ਨਾਲ ਪਾਲਾ ਹੀ ਕਹਿੰਦੇ ਆ, ਤੇ ਪਰਮੰਦਰ ਸਿੰਘ ਡਿੰਪਲ ਜੀ ਜਿਹੜੇ ਹਲਕੇ ਦੀ ਬਹੁਤ ਲੰਬੇ ਸਮੇਂ ਤੋਂ ਸੇਵਾ ਕਰਦੇ ਆ, ਸਾਡੇ ਨਵਯੁਕਤ ਪ੍ਰਧਾਨ ਜਰਨੈਲ ਰਾਮਾ ਜੀ ਜਿਹੜੇ ਬਲਾਕ ਪ੍ਰਧਾਨ ਨਿਹਾਲ ਸਿੰਘ ਵਾਲਾ ਵਾ, ਹੋਰ ਵੀ ਦਰਜਾ ਬਦਰਜਾ ਸਾਡੇ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਬੁੱਟਰ ਜੀ ਨੂੰ ਮੈਂ ਬਤੌਰ ਜ਼ਿਲ੍ਹਾ ਐਸਸੀ ਬੈਂਕ ਦਾ ਚੇਅਰਮੈਨ ਹੋਣ ਨਾਤੇ ਅੱਜ ਬਲਾਕ ਜੀਤਵਾਲ ਦਾ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਵਾ। ਉਮੀਦ ਕਰਦੇ ਆ ਇਹਨਾਂ ਤੋਂ ਕਿ ਪਾਰਟੀ ਦੇ ਪ੍ਰਤੀ ਆਦੀਆਂ ਸੇਵਾਵਾਂ ਜਿਵੇਂ ਪਹਿਲਾਂ ਦਿੰਦੇ ਸੀ, ਉਦੋਂ ਵੀ ਅ, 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 ਮਤਲਬ ਕਿ ਬਲਾਕ ਦੀਆਂ ਜ਼ਿੰਮੇਵਾਰੀਆਂ ਨੂੰ ਦੇਖਦੇ ਹੋਏ ਉਦੋਂ ਵੀ ਵੱਧ ਚੜ੍ਹ ਕੇ ਨਿਭਾਉਣਗੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਇੱਕ ਮੀਟਿੰਗ ਹੈ ਜਿਹੜੀ ਹੁਣੇ-ਹੁਣੇ ਸੰਪੰਨ ਹੋਈ ਹੈ, ਜਿਸ ਦੇ ਵਿੱਚ ਪਰਮਿੰਦਰ ਡਿੰਪਲ ਨੇ ਜਿੱਥੇ ਅ, ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਲੋਕਾਂ ਨੂੰ ਸੰਬੋਧਨ ਕੀਤਾ ਹੈ ਔਰ ਅ, ਨਾਲ ਦੀ ਨਾਲ ਉਹਨਾਂ ਨੇ ਕੱਲ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਪਹੁੰਚੇ ਜਿਹੜੇ ਵਰਕਰ ਨੇ, ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਕਾਫਲੇ ਆ ਜਿਹੜੇ ਅੱਗੇ ਹੌਲੀ-ਹੌਲੀ ਵਧਦੇ ਜਾਣਗੇ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਰਿਪੋਰਟ।